ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਆਪਾਂ ਆਮ ਜੋੜ ਕਿਸ ਤਰ੍ਹਾਂ ਲਾਉਂਦੇ ਆ, ਦੇਖਦੇ ਆ। ਚਲੋ ਆਪਾਂ ਸਟਾਰਟਿੰਗ ਕਰਦੇ ਆ। ਜੋੜ ਲਾਉਣ ਦਾ ਕਿਵੇਂ ਸਹੀ ਤਰੀਕਾ ਹੁੰਦਾ। ਪਹਿਲੀ ਤਾਰ ਛਿੱਲ ਲਈ ਤੇ ਦੂਜੀ ਵੀ ਆਪਾਂ ਤਾਰ ਛਿੱਲਣ ਲੱਗੇ ਹੈਗੇ। ਠੀਕ ਹੈ ਜੀ, ਤਾਰ ਛਿੱਲ ਲਈ ਹੈ। ਆਪਾਂ ਇਸ ਨੂੰ ਮਰੋੜੀ ਚਾੜਾਂਗੇ ਚੰਗੀ ਤਰ੍ਹਾਂ, ਪਰ ਇਹ ਤਾਰ ਨਾ ਖੁੱਲ੍ਹਣੀ ਨਹੀਂ ਚਾਹੀਦੀ। ਨਹੀਂ, ਇਹ ਗੱਲ ਨਹੀਂ ਬਣੀ, ਪਰ ਐਵੇਂ ਆਪਾਂ ਨਹੀਂ ਲਾ ਸਕਦੇ। ਫਿਰ ਟਰਾਈ ਕਰਕੇ ਦੇਖ ਲੈਂਦੇ ਹਾਂ। ਆਪਾਂ ਹੋਰ ਪਲਾਸ ਦੇ ਨਾਲ ਚੰਗੀ ਤਰ੍ਹਾਂ ਮਰੋੜੀ ਚਾੜ੍ਹਦੇ ਹਾਂ। ਪਲਾਸ ਨਾਲ ਆਪਾਂ ਫੁੱਲ ਵਟਾ ਫੁੱਲ ਕੱਸਾਂਗੇ ਇਸ ਨੂੰ। ਪਰ ਲਓ ਜੀ, ਹੁਣ ਤਾਂ ਆਪਾਂ ਫੁੱਲ ਤਾਰ ਨਾਲ ਨਾ ਪਲਾਸ ਨਾਲ ਫੁੱਲ ਕੱਸ ਬੈਠੇ ਹਾਂ, ਪਰ ਹੁਣ ਵੀ ਖੁੱਲ੍ਹਣੀ ਨਹੀਂ ਚਾਹੀਦੀ ਗੀ। ਠੀਕ ਆ ਜੀ। ਚਲ ਬਾਈ ਜਵਾਨਾ, ਤੂੰ ਤਾਰ ਖਿੱਚ, ਇੱਧਰ ਮੈਂ ਖਿੱਚਦਾ। ਇਹ ਵੀ ਗੱਲ ਨਹੀਂ ਬਣੀ ਹੁਣ। ਚਲ ਕੋਈ ਨਹੀਂ, ਦੇਖਦੇ ਹਾਂ ਹੁਣ ਸਹੀ ਤਾਰ ਨੂੰ ਕਿਵੇਂ ਜੋੜ ਲਾਉਣਾ, ਟਰਾਈ ਕਰਦੇ ਹਾਂ। ਦੋਨੇ ਤਾਰਾਂ ਛਿੱਲ ਲੈਂਦੇ ਆਪਾਂ ਪਲਾਸ ਦੀ ਮਦਦ ਦੇ ਨਾਲ। ਠੀਕ ਆ ਜੀ। ਪਰ ਆਪਾਂ ਹੁਣ ਸਹੀ ਤਰੀਕੇ ਦੇ ਨਾਲ ਜੋੜ ਲਾਉਂਦੇ, ਸਹੀ ਤਰੀਕੇ ਨਾਲ ਜੋੜ ਕਿਵੇਂ ਲਾਈਦਾ, ਆਹ ਦੇਖੋ। ਚਲੋ ਦੇਖਦੇ ਹਾਂ ਆਪਾਂ ਹੁਣ। ਸਭ ਤੋਂ ਪਹਿਲਾਂ ਤਾਰ ਨੂੰ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ ਜੀ। ਇਸ ਤਾਰ ਨੂੰ ਆਪਾਂ ਉਲਟਾ ਸਿੱਧਾ ਘੁਮਾ ਲੈਣਾ, ਇਹਨੂੰ ਇਸ ਤਰਫ, ਉਸ ਤਾਰ ਨੂੰ ਇਸ ਤਰਫ, ਪਹਿਲਾ, ਦੂਸਰਾ ਫਿਰ। ਠੀਕ ਆ ਜੀ। ਹੁਣ ਆਪਾਂ ਕੀ ਕਰਨਾ ਇਸ ਤਾਰ ਨੂੰ? ਇਸ ਨੂੰ ਆਪਾਂ ਚੰਗੀ ਤਰ੍ਹਾਂ, ਚਾਹੇ ਪਲਾਸ ਦੀ ਮਦਦ ਦੇ ਨਾਲ ਨਾ ਵੀ ਕੱਸੀਏ ਨਾ, ਤੇ ਆਪਾਂ ਹੱਥ ਦੀ ਮਦਦ ਦੇ ਨਾਲ ਫੁੱਲ ਤਾਰ ਨੂੰ ਕੱਸ ਦਿੰਦੇ ਹਾਂ। ਠੀਕ ਆ ਜੀ। ਹੁਣ ਆਪਾਂ ਟਰਾਈ ਕਰਕੇ ਦੇਖਦੇ ਹਾਂ ਵੀ ਤਾਰ ਖਿੱਚ ਕੇ ਵੀ ਇਹ ਤਾਰ ਇੱਕ ਦੂਜੀ ਸਾਈਡ ਤੇ ਜਾਂਦੀ ਹੈ ਕਿ ਨਹੀਂ ਜਾਂਦੀ। ਚਲੋ ਟਰਾਈ ਕਰਦੇ ਹਾਂ। ਠੀਕ ਹੈ ਜੀ। ਓਕੇ ਜੀ, ਯਾਨੀ ਕਿ ਇਹ ਸਾਡੀ ਜੋੜ ਦੀ ਦੋਨੇ ਤਾਰਾਂ ਦੀ ਜੁਆਇਨਿੰਗ ਅੱਛੀ ਤਰ੍ਹਾਂ ਲੱਗ ਗਈ ਹੈ ਤੇ ਆਪਾਂ ਨੂੰ ਇਸੇ ਤਰ੍ਹਾਂ ਹੀ ਜੋੜ ਲਾਉਣਾ ਚਾਹੀਦਾ ਹੈ। ਧੰਨਵਾਦ।